ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਅੱਜ ਦੇਖੋ, ਦੇਸੀ ਮੁਰਗੀ ਖੁੱਲੇ ਚ ਪਾਲਣ ਲਈ ਛੱਡੀ ਹੈ। ਤਾਂ ਦੇਖੋ, ਇੱਧਰ ਫੀਡ ਖਾ ਰਹੀ ਹੈ ਤੇ ਪਾਣੀ ਪੀ ਰਹੀ ਹੈ। ਤਾਂ ਦੇਖੋ, ਧੁੱਪੇ ਬਹੁਤ ਹੀ ਮੁਰਗੀ ਖੁਸ਼ ਹੈ। ਤਾਂ ਜਿਹੜੇ ਵੀ ਸੱਜਣਾ ਵੀਰਾਂ ਨੇ ਮੁਰਗੀਆਂ ਪਾਲੀਆਂ ਹਨ, ਦੇਸੀ ਮੁਰਗੀਆਂ ਖੁੱਲੇ 'ਚ ਜ਼ਰੂਰ ਛੱਡੋ, ਤਾਂ ਜੋ ਬਾਹਰ ਦਾ ਕੀੜਾ ਮਕੌੜਾ ਚੁਗ ਸਕਣ ਤੇ ਜਿਹੜੀਆਂ ਵੀ ਇਹਨਾਂ ਨੂੰ ਮਾੜੀਆਂ ਮੋਟੀਆਂ ਅੰਦਰ ਦੀਆਂ ਬਿਮਾਰੀਆਂ ਆਈਆਂ ਰਹਿੰਦੀਆਂ ਹਨ, ਜਿਵੇਂ ਅੰਦਰ ਗੈਸ ਬਣ ਜਾਣਾ, ਤਾਂ ਗਿੱਲੀ ਜਗ੍ਹਾ ਹੋ ਜਾਣੀ ਫਾਰਮ ਅੰਦਰ, ਤਾਂ ਬਾਹਰ ਜ਼ਰੂਰ ਛੱਡ ਕੇ ਦੇਖੋ, ਤਾਂ ਜੋ ਅੰਦਰ ਦੀ ਸਫਾਈ ਚੰਗੀ ਤਰ੍ਹਾਂ ਹੋ ਸਕੇ ਤੇ ਬਾਹਰ ਵੀ ਮੁਰਗੀਆਂ ਸਹੀ ਸਲਾਮਤ ਚੁਗ ਸਕਣ ਕੀੜੇ ਮਕੌੜੇ। ਤਾਂ ਇੱਦਾਂ ਖੁੱਲੇ ਛੱਡਣ ਨਾਲ ਮੁਰਗੀਆਂ ਨੂੰ ਬਿਮਾਰੀਆਂ ਨਹੀਂ ਆਉਣਗੀਆਂ, ਤਾਂ ਮੁਰਗੀ ਤੰਦਰੁਸਤ ਰਹੇਗੀ ਤੇ ਫੀਡ ਦੀ ਵੀ ਬਚਤ ਹੋਵੇਗੀ। ਤਾਂ ਕੀੜੇ ਮਕੌੜੇ ਖਾਣਗੀਆਂ ਮੁਰਗੀਆਂ ਤੇ ਬਾਹਰ ਦੀਆਂ ਜੜੀ ਬੂਟੀਆਂ ਮੁਰਗੀਆਂ ਖਾਣਗੀਆਂ। ਦੇਖੋ, ਇੱਧਰ ਤੁਹਾਨੂੰ ਵਿਖਾਉਂਦੇ ਹਾਂ ਜੜੀ ਬੂਟੀਆਂ। ਇੱਧਰ ਤੋਰੀਆ ਬੀਜਾ ਹੋਇਆ ਹੈ, ਤੋਰੀਆਂ ਦੇ ਪੱਠੇ ਖਾ ਰਹੀਆਂ ਹਨ ਮੁਰਗੀਆਂ। ਤਾਂ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਖੁੱਲੇ ਪਾਲਣ ਦੇ ਮੁਰਗੀ ਦੇ ਕੀ ਫਾਇਦੇ ਹਨ। ਤਾਂ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ, ਮੁਰਗੀਆਂ ਇੱਧਰ ਵੀ ਨੇ, ਪਰ ਇੱਧਰ ਨਹੀਂ, ਇੱਧਰ ਘੱਟ ਨੇ। ਤਾਂ ਇੱਧਰ ਧੁੱਪ ਵਿੱਚ ਹੀ ਮੁਰਗੀਆਂ ਨੇ, ਕਿਉਂਕਿ ਇੱਧਰ ਪਿੱਪਲ ਹੈ, ਤਾਂ ਪਿੱਪਲ ਦੀ ਛਾਂ ਇੱਧਰ ਹੈ, ਤਾਂ ਇੱਧਰ ਹੀ ਧੁੱਪੇ ਮੁਰਗੀਆਂ ਚੁਗ ਰਹੀਆਂ ਹਨ। ਤਾਂ ਕੋਈ ਵੀ ਮਾੜੀ ਮੋਟੀ ਮੁਰਗੀ ਨੂੰ ਬਿਮਾਰੀ ਅੰਦਰ ਦੀ ਆਈ ਹੋਈ ਹੈ, ਤਾਂ ਉਹ ਵੀ ਖੁੱਲੇ ਪਾਲਣ 'ਚ ਠੀਕ ਹੋ ਜਾਵੇਗੀ, ਕਿਉਂਕਿ ਦੇਸੀ ਤਰੀਕੇ ਨਾਲ ਖਾਵੇਗੀ ਮੁਰਗੀ ਤਾਂ ਦੇਸੀ ਰਹੇਗੀ। ਜੇ ਬਾਜ਼ਾਰੀ ਫੀਡ ਪਾਵਾਂਗੇ ਤਾਂ ਅੰਦਰ ਤਾੜ ਕੇ ਰੱਖਾਂਗੇ ਮੁਰਗੀਆਂ ਨੂੰ, ਤਾਂ ਓਨਾ ਮੁਰਗੀਆਂ ਗਰੋਥ ਵੀ ਨਹੀਂ ਕਰਨਗੀਆਂ, ਮੁਰਗੀਆਂ ਨੂੰ ਬਿਮਾਰੀਆਂ ਵੀ ਲੱਗਣਗੀਆਂ ਤੇ ਅੰਦਰ ਦੀ ਗੈਸ ਵੀ ਬਣੇਗੀ, ਤਾਂ ਇਹਨਾਂ ਦੇ ਸਰੀਰ ਵਿੱਚ ਪਾਣੀ ਭਰ ਜਾਵੇਗਾ, ਤਾਂ ਹੋਰ ਕਾਫੀ ਬਿਮਾਰੀਆਂ ਲੱਗ ਜਾਣਗੀਆਂ।
ਤਾਂ ਇਹਨਾਂ ਨੂੰ ਖੁੱਲ੍ਹੇ 'ਚ ਛੱਡੋ, ਤਾਂ ਜੋ ਸਾਰੀਆਂ ਬਿਮਾਰੀਆਂ ਦੂਰ ਹੋ ਸਕਣ ਤੇ ਸਹੀ ਤਰੀਕੇ ਨਾਲ ਖਾ ਸਕਣ ਤੇ ਸਰੀਰ ਤੰਦਰੁਸਤ ਰਹੇਗਾ ਤੇ ਪਿਓਰ ਦੇਸੀ ਗਿਣੀਣਗੀਆਂ। ਜੇ ਤਾੜ ਕੇ ਮੁਰਗੀਆਂ ਰੱਖਾਂਗੇ ਤਾਂ ਜ਼ਿਆਦਾ ਚਿਰ ਜੀਂਦੀਆਂ ਵੀ ਨਹੀਂ ਰਹਿ ਸਕਣਗੀਆਂ, ਤਾਂ ਮਰਨੀਆਂ ਸਟਾਰਟ ਹੋ ਜਾਣਗੀਆਂ। ਤਾਂ ਦੇਸੀ ਮੁਰਗੀ ਮੇਨ ਮੁੱਦਾ ਹੈ, ਖੁੱਲ੍ਹੇ ਵਿੱਚ ਹੀ ਛੱਡਣ ਨਾਲ ਲਾਭ ਹੈ। ਤਾਂ ਹੀ ਖੁੱਲ੍ਹੇ 'ਚ ਚਰਾਉਣ ਨਾਲ ਮੁਰਗੀ ਪਾਲਣ ਵਿੱਚ ਸਫਲਤਾ ਹੈ। ਜੇ ਫੀਡ ਤੇ ਮੁਰਗੀ ਨੂੰ ਰੱਖਾਂਗੇ, ਅੰਦਰ ਤਾੜਾਂਗੇ, ਤਾਂ ਫੀਡ ਕਾਫੀ ਲੱਗੇਗੀ, ਤਾਂ ਵੇਚਣ ਵੇਲੇ ਕਾਫੀ ਮੁਸ਼ਕਲ ਹੋਵੇਗੀ, ਤਾਂ ਓਨਾ ਮੁਰਗੀਆਂ ਮੁਨਾਫਾ ਨਹੀਂ ਦੇਣਗੀਆਂ, ਤਾਂ ਇਹ ਘਾਟੇ ਦਾ ਸੌਦਾ ਵੀ ਹੋ ਸਕਦਾ ਹੈ। ਤਾਂ ਖੁੱਲ੍ਹੇ 'ਚ ਪਤਲੀ ਪਤਲੀ ਫੀਡ ਪਾਈ ਰੱਖੋ। ਇੱਕ ਟਾਈਮ ਸਵੇਰ ਦੇ ਪਾਓ ਤਾਂ ਦੂਜੇ ਟਾਈਮ ਸ਼ਾਮ ਦੀ ਪਾਓ ਫੀਡ। ਅੱਗੇ ਪਿੱਛੇ ਖੁੱਲ੍ਹਾ ਚਰਦੀਆਂ ਰਹਿਣਗੀਆਂ ਮੁਰਗੀਆਂ, ਕਾਫੀ ਫੀਡ ਦੀ ਬਚਤ ਹੋਵੇਗੀ ਤੇ ਆਮਦਨ ਵਿੱਚ ਵੀ ਮੁਨਾਫਾ ਹੋਵੇਗਾ। ਤਾਂ ਮੁਰਗੀਆਂ ਦੀਆਂ ਬਿਮਾਰੀਆਂ ਵੀ ਦੂਰ ਹੋਣਗੀਆਂ। ਜੇ ਬਿਮਾਰੀਆਂ ਅੰਦਰ ਤਾੜ ਕੇ ਮੁਰਗੀਆਂ ਨੂੰ ਕਾਫੀ ਬਿਮਾਰੀਆਂ ਲੱਗ ਜਾਂਦੀਆਂ ਹਨ ਤੇ ਬਿਮਾਰੀਆਂ ਕੰਟਰੋਲ ਕਰਨੀਆਂ ਬਹੁਤ ਹੀ ਮੁਸ਼ਕਲ ਹਨ। ਤਾਂ ਖੁੱਲ੍ਹੇ ਛੱਡਣ ਨਾਲ ਕੋਈ ਬਿਮਾਰੀਆਂ ਨਹੀਂ ਆਉਣਗੀਆਂ, ਮੁਰਗੀਆਂ ਸਹੀ ਤਰੀਕੇ ਨਾਲ ਖਾਣਗੀਆਂ, ਕੀੜੇ ਮਕੌੜੇ ਖਾਣਗੀਆਂ ਬਾਹਰ ਦੇ, ਤੇ ਹੋਰ ਵੀ ਸਰੀਰ 'ਚ ਇਹਨਾਂ ਦੇ ਤਾਕਤ ਬਣੇਗੀ ਤੇ ਮੁਰਗੀਆਂ ਤੰਦਰੁਸਤ ਰਹਿਣਗੀਆਂ ਤੇ ਆਂਡਾ ਵੀ ਦੇਸੀ ਦੇਣਗੀਆਂ ਦੇਸੀ ਤਰੀਕੇ ਨਾਲ। ਤਾਂ ਜਲਦੀ ਹੀ ਆਂਡਾ ਦੇਣਗੀਆਂ ਮੁਰਗੀਆਂ। ਤਾਂ ਖੁੱਲ੍ਹੇ 'ਚ ਜ਼ਰੂਰ ਛੱਡਿਓ, ਤਾਂ ਜੋ ਮੁਰਗੀ ਪਾਲਣ ਵਿੱਚ ਸਫਲਤਾ ਮਿਲ ਸਕੇ। ਤਾਂ ਜਿਹੜੇ ਮੁਰਗੀ ਪਾਲਣ ਫੀਡ ਤੇ ਪਾਉਂਦੇ ਹਨ, ਉਹਨਾਂ ਨੂੰ ਘਾਟਾ ਹੀ ਪੈਂਦਾ ਹੈ। ਤਾਂ ਖੁੱਲ੍ਹੇ ਜ਼ਰੂਰ ਛੱਡੋ ਤਾਂ ਜੋ ਆਮਦਨ ਵਿੱਚ ਮੁਨਾਫਾ ਲਿਆ ਸਕੀਏ।